ਕਦੀ ਵੀ ਸੌਣ ਤੋਂ ਪਹਿਲਾਂ ਆਪਣੇ ਕਮਰੇ ਵਿੱਚ ਇਹ 2 ਚੀਜ਼ਾਂ ਨਾ ਰੱਖਣਾ, ਨਹੀਂ ਤੇ ਪੁੱਠੇ ਦਿਨ ਸ਼ੁਰੂ ਹੋ ਜਾਣਗੇ। ਵੱਡੇ ਸੰਤਾਂ ਦੇ ਬਚਨ ਖਾਲੀ ਨਹੀਂ ਜਾਂਦੇ। ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। The live Katha TV channel subscribe ਕਰ ਲਿਓ ਸੰਗਤ ਜੀ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ। ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਮਹਾਂਪੁਰਸ਼ ਕਹਿੰਦੇ ਹੁੰਦੇ ਸੀ, ਕਹਿੰਦੇ ਭਾਈ ਸੌਣ ਤੋਂ ਪਹਿਲਾਂ ਆਪਣੇ ਕਮਰੇ 'ਚ ਇਹ 2 ਚੀਜ਼ਾਂ ਜਿਹੜੀਆਂ ਨੇ ਉਹ ਕਦੀ ਵੀ ਨਾ ਰੱਖੋ। ਇੱਕ ਤੇ ਜੂਠੇ ਬਰਤਨ ਆਦਿਕ, ਜਦੋਂ ਵੀ ਸੌਣਾ ਕਹਿੰਦੇ ਸਾਡੇ ਕਮਰੇ ਵਿੱਚ ਜਾਂ ਕਿਤੇ ਬਾਹਰ ਜੂਠੇ ਬਰਤਨ ਘਰ ਦੇ ਵਿੱਚ ਨਾ ਪਏ ਹੋਣ, ਕਹਿੰਦੇ ਉਹਨਾਂ ਨੂੰ ਸੋਧ ਕੇ ਜ਼ਰੂਰ ਪਾਓ। ਤੇ ਦੂਜੀ ਗੱਲ ਸਾਧ ਸੰਗਤ, ਸਾਡੇ ਸਿਰਹਾਣੇ ਆਦਿਕ ਜਾਂ ਕਿਤੇ ਵੀ ਜਿਵੇਂ ਆਪਾਂ ਆਪਣੇ ਬਿਸਤਰ ਤੇ ਵੇਖਦੇ ਹਾਂ, 100 ਤਰ੍ਹਾਂ ਦੀਆਂ ਚੀਜ਼ਾਂ ਕਰਦੇ ਹਾਂ ਵੀ ਇੱਧਰ ਨੂੰ ਪੈਰ ਕਰ ਲਓ, ਵਹਿਮ ਭਰਮ ਨਹੀਂ ਕਰਨਾ ਵੀ ਇੰਨੇ ਟਾਈਮ ਤੇ ਸੌਣਾ, ਇੰਨੇ ਟਾਈਮ ਤੇ ਉੱਠਣਾ। ਆਪਣੇ ਸਰੀਰ ਦੀ ਜਿਹੜੀ ਹੈ ਤੁਸੀਂ ਇਹ ਵੇਖੋ ਵੀ ਸਥਿਤੀ ਕਿੱਥੇ ਸੈੱਟ ਬਹਿੰਦੀ ਹੈ ਤੇ ਆਪਣਾ ਸਰੀਰ ਜਿਹੜਾ ਹੈ ਉਹ ਭਾਈ ਕਿੱਥੇ ਕਿੰਨਾ ਕੁ ਟਾਈਮ ਜਿਹੜਾ ਹੈ ਸਹਾਰਦਾ ਹੈ। ਕਹਿਣ ਤੋਂ ਭਾਵ ਵੀ ਆਪਣੇ ਆਪ ਨੂੰ ਜਿਹੜਾ ਹੈ ਇੱਥੇ ਬਣਾਓ। ਇੱਕ ਦਿਨ ਔਖਾ ਹੋ ਜਾਓਗੇ, 2 ਦਿਨ ਹੋ ਜਾਓਗੇ, ਭਾਈ ਇਹ ਪਹਿਲਾਂ ਸੋਚ ਕੇ ਪਾਓ। ਜਿਹੜੇ ਇਹੋ ਜਿਹੇ ਥੋਟ ਨਹੀਂ ਮਨ 'ਚ ਲੈ ਕੇ ਆਉਣੇ ਢਹਿੰਦੀ ਕਲਾ ਵਾਲੇ ਵੀ ਮੈਂ ਕਿਵੇਂ ਉੱਠੂੰਗਾ, ਮੈਂ ਉੱਠ ਕੇ ਕੀ ਕਰੂੰਗਾ, ਇਹ ਕਰੂੰਗਾ, ਮੈਂ ਇੱਦਾਂ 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 ਕਰਕੇ। ਇਹ ਕਹੋ ਸਤਿਗੁਰੂ ਤੁਸੀਂ ਉਹ ਕਿਰਪਾ ਕਰੋ। ਚੜ੍ਹਦੀ ਕਲਾ ਦੇ ਅੰਦਰ ਫੁਰਮਾਨ ਲੈ ਕੇ, ਚੜ੍ਹਦੀ ਕਲਾ ਨੂੰ ਅੰਦਰ ਲੈ ਕੇ ਆਪਣੇ ਹਿਰਦੇ ਰੂਪ ਘਰ ਦੇ ਵਿੱਚ ਟਿਕਾ ਕੇ ਸੌਣ ਦੀ ਕੋਸ਼ਿਸ਼ ਕਰਨੀ ਹੈ। ਸਤਿਗੁਰੂ ਕਿਰਪਾ ਕਰਿਓ। ਜਿੱਥੇ ਸੌਣਾ ਨਾ ਉਸ ਕਮਰੇ ਦੇ ਵਿੱਚ ਇੱਕ ਤੇ ਐਸਾ ਮਾਹੌਲ ਕ੍ਰੀਏਟ ਕੀਤਾ ਜਾਵੇ, ਐਸਾ ਮਾਹੌਲ ਬਣਾਇਆ ਜਾਵੇ ਸਾਧ ਸੰਗਤ, ਜਿਹੜਾ ਮਾਹੌਲ ਸਾਨੂੰ ਚੜ੍ਹਦੀ ਕਲਾ ਦਾ ਅਹਿਸਾਸ ਕਰਾਵੇ, ਚੜ੍ਹਦੀ ਕਲਾ ਦਾ ਪ੍ਰਤੀਕ ਹੋਵੇ ਤੇ ਜਿਹੜਾ ਸਾਨੂੰ ਢਹਿੰਦੀ ਕਲਾ ਵੱਲ ਨਾ ਲੈ ਕੇ ਜਾਵੇ। ਇਸ ਗੱਲ ਨੂੰ ਥੋੜ੍ਹਾ ਜਿਹਾ ਸਮਝਣ ਦਾ ਯਤਨ ਕਰਿਓ, ਥੋੜ੍ਹਾ ਜਿਹਾ ਪ੍ਰਯਾਸ ਕਰਿਓ। ਚਲੋ ਖੈਰ, ਮੈਂ ਇੱਕ ਬੇਨਤੀ ਹੋਰ ਕਰ ਦੇਵਾਂ। ਕਹਿੰਦੇ ਜੇਕਰ ਅਸੀਂ ਇੱਦਾਂ ਨਹੀਂ ਕਰਦੇ ਤੇ ਮੇਰੇ ਪਾਤਸ਼ਾਹ ਕਹਿੰਦੇ ਨੇ, ਨਾਮ ਬਿਨਾਂ ਜੋ ਪਹਿਰੈ ਖਾਏ, ਜਿਉ ਕੂਕਰ ਜੂਠਨ ਮੈਂ ਪਾਏ। ਮੇਰੇ ਸਤਿਗੁਰੂ ਕਹਿੰਦੇ ਜਿਹੜਾ ਇੱਦਾਂ ਖਾਂਦਾ ਪੀਂਦਾ ਹੈ, ਕਹਿੰਦੇ ਜਿਵੇਂ ਇੱਕ ਕੁੱਤੇ ਨੂੰ ਭਾਂਡੇ ਦੇ ਵਿੱਚ ਪਾ ਦਿੱਤਾ, ਦੁਬਾਰੇ ਫੇਰ ਉਹੀ ਭਾਂਡੇ ਦੇ ਵਿੱਚ ਕੋਈ ਭਾਂਡਾ ਸੋਧਣਾ ਨਹੀਂ, ਤੇ ਕਹਿੰਦੇ ਭਾਈ ਉਹੀ ਹਾਲ ਜਿਹੜਾ ਫਿਰ ਮਨੁੱਖ ਦਾ, ਗੁਰੂ ਤੋਂ ਟੁੱਟ ਕੇ ਇਹੀ ਹਾਲ ਜਿਹੜਾ ਉਹ ਮਨੁੱਖ ਦਾ ਹੋ ਜਾਇਆ ਕਰਦਾ ਹੈ। ਸੋ ਕਹਿਣ ਤੋਂ ਭਾਵ ਸਾਧ ਸੰਗਤ, ਇਹ ਚੀਜ਼ ਨੂੰ ਥੋੜ੍ਹਾ ਜਿਹਾ ਸੋਚਿਓ, ਥੋੜ੍ਹਾ ਜਿਹਾ ਵਿਚਾਰਿਓ। ਮਹਾਂਪੁਰਖ ਕਹਿੰਦੇ ਹੁੰਦੇ ਸੀ ਜਦੋਂ ਵੀ ਸੌਣਾ, ਆਰਾਮ ਕਰਨਾ ਤੇ ਸਤਿਗੁਰੂ ਦਾ ਸ਼ੁਕਰਾਨਾ ਕਰਨਾ, ਸਤਿਗੁਰੂ ਤੇਰਾ ਸ਼ੁਕਰ ਹੈ ਤੂੰ ਮੈਨੂੰ ਇਹ ਸਾਰਾ ਦਿਨ ਜਿਹੜਾ ਹੈ ਆਪਣਾ ਯਾਦ, ਆਪਣਾ ਸਿਮਰਨ ਦਿੱਤਾ। ਫਿਰ ਸਤਿਗੁਰੂ ਸੌਣ ਲੱਗਿਆਂ ਆਪਣਾ ਹੱਥ ਦਿਓ ਤੇ ਮੇਰੇ ਪਾਤਸ਼ਾਹ ਜੀ ਸਵੇਰੇ ਮੈਨੂੰ ਆਪ ਹੀ ਠਾ ਲਿਓ ਤੇ ਕਿਰਪਾ ਕਰਿਓ, ਮੈਨੂੰ ਨਿਤਨੇਮ ਦੀ ਦਾਤ ਬਖਸ਼ਿਓ, ਮੈਨੂੰ ਗੁਰਬਾਣੀ ਪੜ੍ਹਨ ਦੀ ਦਾਤ ਬਖਸ਼ਿਓ। ਮਹਾਂਪੁਰਖ ਕਹਿੰਦੇ ਤੁਹਾਡੇ ਤੇ ਕਿਰਪਾ ਜਿਹੜੀ ਹੈ ਉਹ ਫੇਰ ਹੋਏਗੀ, ਮੇਰੇ ਸਤਿਗੁਰੂ ਫੇਰ ਕਿਰਪਾ ਕਰਨਗੇ। ਗੁਰਮੁਖ ਪਿਆਰਿਓ, ਮਹਾਂਪੁਰਖਾਂ ਦੇ ਬਚਨ ਖਾਲੀ ਨਹੀਂ ਜਾਂਦੇ। ਮਹਾਂਪੁਰਖ ਕਹਿੰਦੇ ਆਪਣੇ ਵੱਲੋਂ ਅਹਿਦ ਕਰ, ਤੇਰੇ ਵੱਲੋਂ ਜਿਹੜੀ ਹੈ ਥੋੜ੍ਹੀ ਜਿਹੀ ਪਹਿਲ ਕਦਮੀ ਹੋਵੇ, ਤੇਰੇ ਵੱਲੋਂ ਜਿਹੜਾ ਥੋੜ੍ਹਾ ਜਿਹਾ ਪਹਿਲ ਕਦਮ ਹੋਵੇ ਤੇ ਤੂੰ ਆਪਣੇ ਵੱਲੋਂ ਜਿਹੜਾ ਹੈ ਸੋਚ ਕੇ ਵੇਖ ਕਿ ਸੱਜਣਾ ਮੈਂ ਸਤਿਗੁਰੂ ਦੇ ਨਾਲ ਜੁੜਨਾ, ਮੈਂ ਪਾਤਸ਼ਾਹ ਦੇ ਨਾਲ ਜੁੜਨਾ ਹੈ ਤੇ ਮੇਰੇ ਸਤਿਗੁਰੂ ਤੈਨੂੰ ਨਾਲ ਜੋੜਨਗੇ, ਤੇਰੇ ਤੇ ਕਿਰਪਾ ਵੀ ਕਰਨਗੇ। ਕਹਿੰਦੇ ਤੈਨੂੰ ਕਦੇ ਨਿਰਾਸ਼ ਨਹੀਂ ਕਰਨਗੇ ਮੇਰੇ ਸਤਿਗੁਰੂ, ਤੈਨੂੰ ਨਿਰਾਸ਼ ਨਹੀਂ ਕਦੇ ਕਰਨਗੇ। ਤੂੰ ਗੁਰੂ ਨਾਲ ਜੁੜ ਕੇ ਤੇ ਵੇਖ, ਤੂੰ ਪਾਤਸ਼ਾਹ ਨਾਲ ਜੁੜ ਕੇ ਤੇ ਵੇਖ, ਤੂੰ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਜੁੜ ਕੇ ਤੇ ਵੇਖ, ਗੁਰਬਾਣੀ ਤੇ ਭਰੋਸਾ ਕਰਕੇ ਵੇਖ, ਮੇਰੇ ਸਤਿਗੁਰੂ ਤੇਰੇ ਤੇ ਕਿਵੇਂ ਕਿਰਪਾ ਕਰਦੇ ਨੇ ਭਲਿਆ। ਤੂੰ ਸਮਝ ਕੇ ਵੇਖ, ਸੋਚ ਕੇ ਵੇਖ, ਮੇਰੇ ਸਤਿਗੁਰੂ ਦੀ ਤੇਰੇ ਤੇ ਕਿਰਪਾ ਜਿਹੜੀ ਹੈ ਉਹ ਇਸ ਤਰ੍ਹਾਂ ਹੋਏਗੀ। ਕਹਿੰਦੇ ਭਾਈ ਜਿਵੇਂ ਚੱਲਦੇ ਪਾਣੀ ਦੇ ਵਿੱਚੋਂ ਜਿਹੜੀਆਂ ਚੀਜ਼ਾਂ ਨੇ, ਵਸਤੂਆਂ ਨੇ, ਉਹ ਸਾਈਡ ਹੋ ਜਾਂਦੀਆਂ ਨੇ, ਕਹਿੰਦੇ ਪਾਣੀ ਆਪਣੇ ਰਾਹ ਸਿੱਧਾ ਲੰਘਦਾ ਰਹਿੰਦਾ, ਕਹਿੰਦੇ ਗੁਰੂ ਦੀਆਂ ਬਖਸ਼ਿਸ਼ਾਂ ਐਂ ਤੇਰੇ ਵੱਲ ਸਿੱਧੀਆਂ ਸਿੱਧੀਆਂ ਆਉਣਗੀਆਂ। ਵਾਹਿਗੁਰੂ ਜੀ ਕਾ ਖਾਲਸਾ।